ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਕਿਸਾਨਾਂ ਦੇ ਵੱਡੇ ਸਵਾਲ ਪਨੀਰੀ ਨੂੰ ਲੈ ਕੇ, ਝੋਨੇ ਦੀ ਪਨੀਰੀ ਬੀਜਣ ਤੋਂ ਪਹਿਲਾਂ ਖੇਤ ਦੀ ਤਿਆਰੀ। ਸਵਾਲ ਨੰਬਰ 1, ਪਨੀਰੀ ਮੱਚ ਜਾਂਦੀ ਹੈ ਜਾਂ ਫਿਰ ਪਨੀਰੀ ਉੱਗਦੇ ਸਾਰ ਸੁੱਕ ਜਾਂਦੀ ਹੈ ਜਾਂ ਮਗਰੋਂ ਜਾ ਕੇ ਪਨੀਰੀ ਦਾ ਰੰਗ ਨਾ ਬਣਨਾ ਅਤੇ ਸ਼ਾਰਟ ਟਾਈਮ ਵੈਰਾਈਟੀਆਂ ਦੀ 20 ਤੋਂ 25 ਦਿਨ ਦੇ ਵਿੱਚ ਪਨੀਰੀ ਤਿਆਰ ਨਹੀਂ ਹੁੰਦੀ ਜਾਂ ਦਰਮਿਆਨੇ ਸਮੇਂ ਵਾਲੀਆਂ ਜਿਹੜੀਆਂ ਵੈਰਾਈਟੀਆਂ ਉਹਨਾਂ ਦੀ ਪਨੀਰੀ 25 ਤੋਂ 30 ਦਿਨ ਦੇ ਵਿੱਚ ਜੋ ਆਪਾਂ ਤਿਆਰ ਕਰ ਰਹੇ ਹਾਂ, ਸੋ ਤਿਆਰ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ। ਸੋ ਸਾਰੇ ਸਵਾਲਾਂ ਦਾ ਜਵਾਬ ਇਸ ਵੀਡੀਓ ਦੇ ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਪਨੀਰੀ ਬੀਜਣ ਤੋਂ ਪਹਿਲਾਂ ਖੇਤ ਦੀ ਤਿਆਰੀ। ਸੋ ਕਿਸਾਨ ਭਰਾਵੋ, ਵੀਡੀਓ ਦੇ ਵਿੱਚ ਜੋ ਡੋਜ਼ ਦੱਸੀ ਜਾਵੇਗੀ 20 ਮਰਲਿਆਂ ਦੀ ਡੋਜ਼ ਦੱਸੀ ਜਾਵੇਗੀ, ਯਾਨੀ ਕਿ ਇੱਕ ਕਨਾਲ ਦੀ ਡੋਜ਼ ਦੱਸੀ ਜਾਵੇਗੀ। ਜੇਕਰ ਤੁਹਾਡਾ ਉਸ ਤੋਂ ਥਾਂ ਘੱਟ ਆ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਉਸ ਨੂੰ ਡਿਵਾਈਡ ਕਰਕੇ ਡੋਜ਼ ਪਾ ਲੈਣੀ ਆ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜ਼ਰੂਰੀ ਖਾਦ, ਯਾਨੀ ਕਿ ਪਨੀਰੀ ਦੇ ਲਈ ਜੋ ਰੂੜੀ ਖਾਦ ਦੀ ਆਪਾਂ ਵਰਤੋਂ ਕਰਦੇ ਹਾਂ, ਦੇਸੀ ਖਾਦ ਦੀ ਵਰਤੋਂ ਕਰਦੇ ਹਾਂ। ਸੋ ਇਸ ਦੀ ਵਰਤੋਂ ਕਰਦੇ ਸਮੇਂ ਵੀ ਕਿਸਾਨ ਕੁਝ ਅਣਗਹਿਲੀਆਂ ਕਰ ਜਾਂਦੇ ਨੇ। ਤੁਸੀਂ ਪਨੀਰੀ ਬੀਜਦੇ ਸਮੇਂ ਜਦੋਂ ਵੀ ਖਾਦ ਦੀ ਵਰਤੋਂ ਕਰਨੀ ਆ ਤਾਂ ਸੁੱਕੀ ਰੂੜੀ ਖਾਦ ਦੀ ਵਰਤੋਂ ਕਰਨੀ ਆ, ਬਿਲਕੁਲ ਜਿਹੜੀ ਤਾਜ਼ੀ ਖਾਦ ਆ ਉਹਦੀ ਵਰਤੋਂ ਆਪਾਂ ਨਹੀਂ ਕਰਨੀ। ਜਿੱਥੇ ਪਨੀਰੀ ਸੁੱਕਣ ਦੀ ਦਿੱਕਤ ਆਉਂਦੀ ਆ, ਆਪਾਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਹੀ ਪਨੀਰੀ ਦਾ ਜਰਮੀਨੇਸ਼ਨ ਹੁੰਦਾ ਹੈ ਤਾਂ ਕੁਝ ਕੁ ਦਿਨਾਂ ਦੇ ਬਾਅਦ ਹੀ ਪਨੀਰੀ ਸੁੱਕਣੀ ਸ਼ੁਰੂ ਹੋ ਜਾਂਦੀ ਆ। ਸੋ ਸਭ ਤੋਂ ਵੱਡੀ ਦਿੱਕਤ ਉੱਥੇ ਆਉਂਦੀ ਹੈ ਜਿੱਥੇ ਤਾਜ਼ੀ ਰੂੜੀ ਖਾਦ ਦੀ ਵਰਤੋਂ ਕੀਤੀ ਜਾਂਦੀ ਆ। ਸੋ ਇਸੇ ਕਰਕੇ ਆਪਾਂ ਸੁੱਕੀ ਰੂੜੀ ਖਾਦ ਦੀ ਵਰਤੋਂ ਕਰਨੀ ਆ ਅਤੇ ਕਰਨੀ ਵੀ ਆਪਾਂ ਪਨੀਰੀ ਬੀਜਣ ਤੋਂ ਲਗਭਗ ਇੱਕ ਹਫ਼ਤਾ ਜਾਂ ਫਿਰ 10 ਦਿਨ ਪਹਿਲਾਂ ਚੰਗੀ ਤਰ੍ਹਾਂ ਜ਼ਮੀਨ ਦੇ ਵਿੱਚ ਮਿਕਸ ਕਰਕੇ ਰੱਖ ਲਓ ਅਤੇ ਉਸ ਤੋਂ ਬਾਅਦ ਜਿਹੜੀ ਆਪਾਂ ਪਨੀਰੀ ਬੀਜਣ ਵਾਲਾ ਪ੍ਰੋਸੈਸ ਆ ਉਹ ਸ਼ੁਰੂ ਕਰਨਾ ਹੈ। ਨੰਬਰ 2 ਤੇ ਜ਼ਿੰਕ। ਸੋ ਝੋਨੇ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ ਜ਼ਿੰਕ ਦਾ ਅਤੇ ਜ਼ਿਆਦਾਤਰ ਜ਼ਿੰਕ ਦੀ ਘਾਟ ਆਉਣ ਦੇ ਕਾਰਨ ਆਪਾਂ ਜ਼ਿੰਕ ਦੀ ਵਰਤੋਂ ਕਰਨੀ ਹੈ। ਜ਼ਿੰਕ ਦੀ ਵਰਤੋਂ ਕਰਦੇ ਸਮੇਂ ਕਿਸਾਨ ਕਾਫੀ ਕਨਫਿਊਜ਼ ਹੋ ਜਾਂਦਾ ਹੈ ਕਿ ਜ਼ਿੰਕ 21% ਵਰਤੀ ਜਾਵੇ ਜਾਂ ਫਿਰ 33 ਵਰਤੀ ਜਾਵੇ। ਜ਼ਿੰਕ ਦੋਨਾਂ ਦੇ ਵਿੱਚੋਂ ਤੁਸੀਂ ਜਿਹੜੀ ਮਰਜ਼ੀ ਵਰਤ ਸਕਦੇ ਆ। ਜੇਕਰ ਤੁਸੀਂ ਜ਼ਿੰਕ ਸਲਫੇਟ 21% ਵਾਲੀ ਵਰਤਣੀ ਚਾਹੁੰਦੇ ਆ ਤਾਂ 5 ਤੋਂ ਲੈ ਕੇ 6 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਤੁਸੀਂ 21% ਜ਼ਿੰਕ ਦੀ ਵਰਤੋਂ ਕਰਨੀ ਹੈ ਅਤੇ ਜੇਕਰ ਤੁਸੀਂ 33% ਜ਼ਿੰਕ ਦੀ ਵਰਤੋਂ ਕਰਨੀ ਚਾਹੁੰਦੇ ਆ, 3 ਤੋਂ ਲੈ ਕੇ 3.5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਆ। ਹੁਣ ਇਸ ਤੋਂ ਬਾਅਦ ਜਿਹੜਾ ਵੱਡਾ ਸਵਾਲ ਆ ਕਿਸਾਨਾਂ ਦਾ ਕਿ DAP ਦੀ ਵਰਤੋਂ ਕੀਤੀ ਜਾਵੇ ਜਾਂ ਫਿਰ NPK 12-32-16 ਦੀ ਵਰਤੋਂ ਕੀਤੀ ਜਾਵੇ ਜਾਂ ਫਿਰ ਸੁਪਰ ਖਾਦ ਯਾਨੀ ਕਿ ਸਿੰਗਲ ਸੁਪਰ ਫਾਸਫੇਟ ਦੀ ਵਰਤੋਂ ਕੀਤੀ ਜਾਵੇ। ਸੋ ਦੋਸਤੋ, ਮੈਂ ਕਹਿੰਦਾ ਕਿ ਤੁਸੀਂ ਜੇਕਰ ਪਨੀਰੀ ਬੀਜਣ ਦੇ ਸਮੇਂ ਸੁਪਰ ਯਾਨੀ ਕਿ ਸਿੰਗਲ ਸੁਪਰ ਫਾਸਫੇਟ ਦੀ ਵਰਤੋਂ ਕਰੋਗੇ ਤਾਂ ਰਿਜ਼ਲਟ ਬਹੁਤ ਚੰਗੇ ਦੇਖਣ ਨੂੰ ਮਿਲਣਗੇ ਅਤੇ ਸੁਪਰ ਖਰੀਦਦੇ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਸੁਪਰ ਕਿਸੇ ਚੰਗੇ ਬ੍ਰਾਂਡ, ਕਿਸੇ ਚੰਗੀ ਕੰਪਨੀ ਦੀ ਖਰੀਦਣੀ ਹੈ। ਸੋ ਇਹਨਾਂ ਦੇ ਵਿੱਚ ਕਾਫੀ ਧੋਖਾਧੜੀ ਚੱਲ ਰਿਹਾ ਹੈ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਕਿਸੇ ਵੀ ਇਸ ਧੋਖਾਧੜੀ ਦਾ ਸ਼ਿਕਾਰ ਹੋਵੋ ਅਤੇ ਜੇਕਰ ਤੁਸੀਂ ਕਿਸੇ ਚੰਗੀ ਕੰਪਨੀ ਦਾ ਸਿੰਗਲ ਸੁਪਰ ਫਾਸਫੇਟ ਖਰੀਦਦੇ ਆ ਤਾਂ ਇਸ ਦੀ ਵਰਤੋਂ ਤੁਸੀਂ 15 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਕਰਨੀ ਹੈ।
ਹੁਣ ਕੁਝ ਕੁ ਕਿਸਾਨਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਚੱਲ ਰਿਹਾ ਹੋਵੇਗਾ ਕਿ DAP ਦੀ ਵਰਤੋਂ ਜਾਂ ਫਿਰ NPK 12-32-16 ਦੀ ਵਰਤੋਂ ਕਿਉਂ ਨਹੀਂ ਕਰਨੀ, ਸਿੰਗਲ ਸੁਪਰ ਫਾਸਫੇਟ ਦੀ ਵਰਤੋਂ ਹੀ ਕਿਉਂ ਕਰਨੀ ਆ? ਸੋ ਸਿੰਗਲ ਸੁਪਰ ਫਾਸਫੇਟ ਦੇ ਵਿੱਚ ਸਲਫਰ ਅਤੇ ਕੈਲਸ਼ੀਅਮ ਦੀ ਮਾਤਰਾ ਪਾਈ ਜਾਂਦੀ ਹੈ, ਜੋ ਕਿ ਜ਼ਮੀਨ ਨੂੰ ਹਵਾਦਾਰ ਰੱਖਦਾ ਹੈ। ਜ਼ਮੀਨ ਨੂੰ ਹਵਾਦਾਰ ਰੱਖਣ ਦੇ ਨਾਲ ਹੀ ਆਪਣੀ ਜਿਹੜੀ ਪਨੀਰੀ ਦੀ ਗਰੋਥ ਆ, ਉਹ ਬਹੁਤ ਸੋਹਣੀ ਹੋਵੇਗੀ ਤੇ ਕੁਝ ਕੁ ਦਿਨਾਂ ਦੇ ਵਿੱਚ ਪਨੀਰੀ ਜਿਹੜੀ ਆ ਆਪਣੀ ਤਿਆਰ ਹੋ ਜਾਵੇਗੀ। ਤੇ ਜੇਕਰ ਆਪਾਂ DAP ਦੀ ਵਰਤੋਂ ਕਰਨੀ ਚਾਹੁੰਦੇ ਹਾਂ ਤਾਂ ਬੇਝਿਜਕ ਤੁਸੀਂ DAP ਦੀ ਵੀ ਵਰਤੋਂ ਕਰ ਸਕਦੇ ਆ। ਸੋ ਧਿਆਨ ਰੱਖੋ ਇਹ ਗੱਲ ਦਾ ਕਿ DAP ਦੀ ਵਰਤੋਂ ਕਰਦੇ ਸਮੇਂ 5 ਤੋਂ ਲੈ ਕੇ 7 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਹੀ DAP ਦੀ ਵਰਤੋਂ ਕਰਨੀ ਆ। ਡਾਈਮੋਨੀਅਮ ਫਾਸਫੇਟ ਦੀ ਜੇਕਰ ਆਪਾਂ ਜ਼ਿਆਦਾ ਵਰਤੋਂ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਛੋਟੇ ਤੱਤਾਂ ਦੀ ਘਾਟ ਜ਼ਿਆਦਾ ਦਿਖਾਈ ਦੇਵੇਗੀ। ਜੇਕਰ ਆਪਾਂ ਪਨੀਰੀ ਦੇ ਵਿੱਚ ਓਵਰਡੋਜ਼ DAP ਦੀ ਵਰਤੋਂ ਕਰਾਂਗੇ ਤਾਂ ਪਨੀਰੀ ਦੇ ਵਿੱਚ ਜ਼ਿੰਕ, ਫੈਰਸ, ਮੈਗਨੀਸ਼ੀਅਮ, ਸੋ ਐਵੇਂ ਦੇ ਛੋਟੇ ਤੱਤਾਂ ਦੀ ਜਿਹੜੀ ਘਾਟ ਆ, ਉਹ ਜ਼ਿਆਦਾ ਦਿਖਾਈ ਦੇਵੇਗੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਫੈਰਸ ਦੀ, ਸੋ ਲੋਹਾ ਘਾਟ ਦੀ। ਕਿਸਾਨ ਅਕਸਰ ਹੀ ਮੈਂ ਦੇਖ ਰਿਹਾ ਹੈ ਕਿ ਲੋਹਾ ਘਾਟ ਦੇ ਲਈ ਫੈਰਸ ਨੂੰ ਜ਼ਮੀਨ ਦੇ ਵਿੱਚ ਪਾ ਰਹੇ ਆ, ਜੋ ਕਿ ਬਿਲਕੁਲ ਵੀ ਅਸਰ ਨਹੀਂ ਕਰ ਰਿਹਾ। ਜੇਕਰ ਆਪਣੀ ਪਨੀਰੀ ਦੇ ਵਿੱਚ ਜਾਂ ਫਿਰ ਆਪਣੀ ਕਿਸੇ ਵੀ ਫਸਲ ਦੇ ਵਿੱਚ ਫੈਰਸ ਦੀ ਆਪਾਂ ਨੂੰ ਘਾਟ ਦਿਖਾਈ ਦੇ ਰਹੀ ਆ ਤਾਂ ਸਿਰਫ ਤੇ ਸਿਰਫ ਉਸ ਦੀ ਪੂਰਤੀ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਕਰਾਂਗੇ। ਉਹ ਪਨੀਰੀ ਉੱਗਣ ਤੋਂ ਕੁਝ ਕੁ ਦਿਨਾਂ ਬਾਅਦ ਆਪਾਂ ਸਪਰੇਅ ਦੇ ਵਿੱਚ ਉਸ ਦੀ ਪੂਰਤੀ ਕਰ ਸਕਦੇ ਹਾਂ। ਸੋ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਆਪਾਂ ਨੂੰ ਥੱਲੇ ਫੈਰਸ ਜ਼ਮੀਨ ਦੇ ਵਿੱਚ ਪਾਉਣ ਦਾ ਕੋਈ ਬਹੁਤਾ ਲਾਭ ਨਹੀਂ ਮਿਲਣਾ। ਹੁਣ ਗੱਲ ਕਰਦੇ ਹਾਂ ਕਿ ਕੁਝ ਕੁ ਕਿਸਾਨ ਐਵੇਂ ਦੇ ਵੀ ਆ ਕਿ ਜਿਨ੍ਹਾਂ ਦੇ ਇੰਨੀ ਚੀਜ਼ਾਂ ਵਰਤੋਂ ਕਰਨ ਦੇ ਬਾਅਦ ਵੀ ਪਨੀਰੀ ਜਿਹੜੇ ਰੰਗ ਆ ਉਹ ਨਹੀਂ ਫੜਦੀ ਗੀ। ਸੋ ਰੰਗ ਪੀਲਾ ਰਹਿੰਦਾ ਹੈ, ਰੰਗ ਕੱਕਾ ਰਹਿੰਦਾ ਹੈ। ਸੋ ਸਿਰਫ ਤੇ ਸਿਰਫ ਉਹਨਾਂ ਕਿਸਾਨ ਭਰਾਵਾਂ ਦੇ ਲਈ ਆ ਕਿ ਉਹ ਪਨੀਰੀ ਬੀਜਣ ਦੇ ਸਮੇਂ ਵਰਤੋਂ ਕਰਨਗੇ ਮੈਗਨੀਸ਼ੀਅਮ ਸਲਫੇਟ। ਮੈਗਨੀਸ਼ੀਅਮ ਸਲਫੇਟ ਦਾ ਆਪਾਂ ਥੱਲੇ ਜ਼ਮੀਨ ਦੇ ਵਿੱਚ ਛਿੱਟਾ ਲਗਾਵਾਂਗੇ। ਸੋ ਕਿੰਨੀ ਡੋਜ਼ ਪਾਉਣੀ ਆ? 2.5 ਕਿਲੋ ਤੋਂ ਲੈ ਕੇ 3 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਆਪਾਂ ਮੈਗਨੀਸ਼ੀਅਮ ਸਲਫੇਟ ਦਾ ਛਿੱਟਾ ਲਗਾਉਣਾ ਹੈ। ਸੋ ਇਹ ਗੱਲ ਦਾ ਧਿਆਨ ਰੱਖੋ ਕਿ ਸਿਰਫ ਉਹਨਾਂ ਕਿਸਾਨਾਂ ਨੇ ਹੀ ਵਰਤੋਂ ਕਰਨੀ ਹੈ ਜਿੱਥੇ ਬਾਹਲੀ ਜ਼ਿਆਦਾ ਦਿੱਕਤ ਆਉਂਦੀ ਹੈ ਪਨੀਰੀ ਨੂੰ ਲੈ ਕੇ। ਸੋ ਕਲੋਰੋਫਿਲ ਦੀ ਭਰਪੂਰ ਮਾਤਰਾ ਕਰਨ ਦੇ ਲਈ ਮੈਗਨੀਸ਼ੀਅਮ ਸਲਫੇਟ ਦਾ ਬਹੁਤ ਵੱਡਾ ਕੰਮ ਹੈ, ਬਹੁਤ ਵੱਡੀ ਸਹਾਇਤਾ ਕਰਦਾ ਹੈ ਕਿ ਆਪਣੀ ਫਸਲ ਨੂੰ, ਆਪਣੀ ਪਨੀਰੀ ਨੂੰ, ਆਪਣੇ ਝੋਨੇ ਨੂੰ ਸੋ ਕਲੋਰੋਫਿਲ ਦੇਵੇਗਾ, ਹਰਾ ਭਰਾ ਰੱਖੇਗਾ ਫਸਲ ਨੂੰ। ਸੋ ਸਿਰਫ ਤੇ ਸਿਰਫ ਉਹਨਾਂ ਕਿਸਾਨਾਂ ਨੇ ਹੀ ਵਰਤੋਂ ਕਰਨੀ ਹੈ ਜਿੱਥੇ ਜ਼ਿਆਦਾ ਦਿੱਕਤ ਆਉਂਦੀ ਆ। ਇਸ ਤੋਂ ਬਾਅਦ ਕੁਝ ਕੁ ਕਿਸਾਨ ਇਹ ਵੀ ਆ ਕਿ ਜਿਨ੍ਹਾਂ ਦੇ ਪਨੀਰੀ ਹਰ ਸਾਲ ਉੱਗਣ ਤੋਂ ਬਾਅਦ ਇੱਕਦਮ ਮੱਚ ਜਾਂਦੀ ਆ। ਇਹ ਦਿੱਕਤ ਮਾੜੀਆਂ ਜ਼ਮੀਨਾਂ ਦੇ ਵਿੱਚ ਆਉਂਦੀ ਆ ਜਾਂ ਫਿਰ ਮਾੜੇ ਪਾਣੀ ਵਾਲੀਆਂ ਜ਼ਮੀਨਾਂ ਦੇ ਵਿੱਚ ਆਉਂਦੀ ਆ। ਸੋ ਜਿੱਥੇ ਪਾਣੀ ਵੀ ਮਾੜਾ ਹੈ, ਜ਼ਮੀਨ ਵੀ ਮਾੜੀ ਆ, ਕੱਲਰ ਵਾਲੀਆਂ ਜ਼ਮੀਨਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਇਹ ਦਿੱਕਤ ਆਉਂਦੀ ਆ। ਸੋ ਕੋਸ਼ਿਸ਼ ਕਰੋ ਕਿ ਉਹਨਾਂ ਜ਼ਮੀਨਾਂ ਦੇ ਵਿੱਚ ਪਨੀਰੀ ਨਾ ਬੀਜੋ। ਸੋ ਐਵੇਂ ਦੀਆਂ ਜ਼ਮੀਨਾਂ ਦੇ ਵਿੱਚ ਜਾਂ ਫਿਰ ਐਵੇਂ ਦੇ ਪਾਣੀ ਦੇ ਨਾਲ ਜਿਹੜੀ ਪਨੀਰੀ ਤਿਆਰ ਕਰਨੀ ਸੰਭਵ ਨਹੀਂ। ਸੋ ਕੋਸ਼ਿਸ਼ ਕਰੋ ਕਿ ਐਵੇਂ ਫਾਲਤੂ ਖਰਚੇ ਤੋਂ ਬਚੋ ਅਤੇ ਆਪਣੀ ਜ਼ਮੀਨ ਦੀ ਬਦਲੀ ਕਰਕੇ ਜਾਂ ਫਿਰ ਕਿਸੇ ਹੋਰ ਖੇਤ ਦੇ ਵਿੱਚ ਪਨੀਰੀ ਬੀਜ ਕੇ ਤਿਆਰ ਕਰੋ।